ਹਾਈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ।
ਅੱਜ ਬਹੁਤ ਅਹਿਮ ਇਸ਼ੂ ਹੈ। ਜਿਵੇਂ ਕਿ ਤੁਹਾਡੇ ਧਿਆਨ ਹੋਏਗਾ ਕਿ ਪਰਸੋਂ ਵੀ ਆਪਾਂ ਇਸੇ ਸਮੇਂ ਇਸੇ ਜਗ੍ਹਾ ਦੇ ਉੱਪਰ ਇਕੱਠੇ ਹੋਏ ਸੀਗੇ ਤੇ ਉਸ ਸਮੇਂ ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਬਿਹਾਫ ਦੇ ਉੱਪਰ, ਪੰਜਾਬ ਸਰਕਾਰ ਦੇ ਬਿਹਾਫ ਦੇ ਉੱਪਰ, ਆਮ ਆਦਮੀ ਪਾਰਟੀ ਦੀ ਤਰਫੋਂ ਮੈਂ ਹੱਥ ਜੋੜ ਕੇ ਜਿੱਥੇ ਕੇਂਦਰ ਸਰਕਾਰ ਨੂੰ ਔਰ ਜੀ ਆਇਆਂ ਕਿਹਾ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕਿਉਂਕਿ ਪੰਜਾਬੀ ਉਹ ਕੌਮ ਹੈ ਕਿ ਜਿਹਨੇ ਵੀ ਆਉਣਾ ਹੁੰਦਾ ਹੈ ਸਾਡੇ ਘਰੇ ਤੇ ਅਸੀਂ ਉਹਨਾਂ ਦਾ ਖੁੱਲ੍ਹ ਦਿਲੀ ਦੇ ਨਾਲ ਜੀ ਆਇਆਂ ਕਹਿੰਦੇ ਹਾਂ ਉਹਨਾਂ ਨੂੰ। ਪਰ ਉਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹੀ ਸੀਗੀ ਕਿ ਮੈਂ ਜਿੱਥੇ ਖੁੱਲ੍ਹ ਦਿਲੀ ਦੇ ਨਾਲ 3 ਕਰੋੜ ਪੰਜਾਬੀਆਂ ਵੱਲੋਂ ਪੀਐਮ ਸਾਹਿਬ ਦਾ ਸਵਾਗਤ ਕਰਦਾ, ਸਰਕਾਰ ਵੱਲੋਂ ਸਵਾਗਤ ਕਰਦਾ, ਉੱਥੇ ਹੀ ਇਹ ਉਮੀਦ ਆਸ ਵੀ ਰੱਖਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਉਸ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ, ਜਿਹਦਾ ਪੰਜਾਬ ਇੱਕ ਅਟੁੱਟ ਅੰਗ ਹੈ ਤੇ ਉਹਨੂੰ ਆਪਦਾ ਅੰਗ ਸਮਝਦੇ ਹੋਏ ਖੁੱਲ੍ਹ ਦਿਲੀ ਦੇ ਨਾਲ ਪੰਜਾਬ ਦੀ ਇਸ ਔਖ ਦੀ ਘੜੀ ਦੇ ਵਿੱਚ ਸਾਥ ਦੇ ਕੇ ਜਾਣਗੇ। ਇਸ ਗੱਲ ਦੀ ਮੈਂ ਉਮੀਦ ਆਸ ਵੀ ਪ੍ਰਗਟਾਈ ਸੀ ਤੇ ਨਾਲ ਹੀ ਖਦਸ਼ਾ ਵੀ ਪ੍ਰਗਟਾਇਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਹੁਣ ਤੱਕ ਕੇਂਦਰ ਸਰਕਾਰ, ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਰਹੇ ਨੇ। ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲ੍ਹਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ। ਮੈਂ ਸਮਝਦਾ ਕਿ ਇਹੋ ਜਿਹਾ ਵਰਤਾਰਾ ਤਾਂ ਕੋਈ ਵਿਰੋਧੀ ਵੀ ਨਹੀਂ ਕਰਦਾ ਹੁੰਦਾ। ਜਿੱਥੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਜੋ ਅਰਥਕੁਏਕ ਆਇਆ, ਉੱਥੇ ਤਾਂ ਬੜਾ ਖੁੱਲ੍ਹ ਦਿਲੀ ਦੇ ਨਾਲ ਐਲਾਨ ਹੁੰਦੇ ਨੇ, ਪਰ ਪੰਜਾਬ ਦੇ ਨਾਲ ਇਹੋ ਜਿਹਾ ਸਲੂਕ ਇਹ ਅਨਫੋਰਚੂਨੇਟ ਹੈ, ਇਹ ਮੰਦਭਾਗਾ ਹੈ। ਇਸ ਤੋਂ ਪਹਿਲਾਂ ਜਿਵੇਂ ਪਰਸੋਂ ਦੱਸਿਆ ਸੀਗਾ ਕਿ 20,000 ਕਰੋੜ ਦੀ ਮੰਗ ਸੀ ਤੇ ਉਹਦੇ ਚੋਂ ਮਹਿਜ਼ 1600 ਕਰੋੜ ਦੇਣਾ, ਔਰ ਫਿਰ ਜੋ ਸਾਡੇ ਪੰਜਾਬ ਦੇ ਹੱਕ ਹਕੂਕ ਦੇ ਪੈਸੇ ਸੀਗੇ ਤਕਰੀਬਨ 60,000 ਕਰੋੜ, ਜਿਹੜਾ ਕਿ 50,000 ਕਰੋੜ ਦਾ ਨੁਕਸਾਨ ਜੀਐਸਟੀ ਰਜੀਮ ਦੇ ਵਿੱਚ ਹੋ ਚੁੱਕਿਆ ਔਰ 10,000 ਕਰੋੜ ਆਰਡੀਐਫ, ਐਮਡੀਐਫ ਤੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਰੋਕ ਰੱਖਿਆ, ਉਹਦਾ 60,000 ਕਰੋੜ ਉਹ ਤੇ 20,000, 80,000 ਕਰੋੜ ਦੇ ਬਦਲੇ ਮਹਿਜ਼ 1600 ਕਰੋੜ ਦੇ ਕੇ ਜਾਣਾ, ਜਿਹੜਾ ਕਿ ਮਹਿਜ਼ ਮੈਂ ਸਮਝਦਾ ਕਿ 2% ਬਣਦਾ ਹੈ, ਉਹ ਕੋਝਾ ਭੱਦਾ ਮਜ਼ਾਕ ਕਰਕੇ ਗਏ ਨੇ। ਸੋ ਮੈਂ ਅੱਜ ਪਰਸੋਂ ਵੀ ਉਸ ਗੱਲ ਨੂੰ ਕਿਹਾ ਸੀਗਾ, ਮੈਂ ਇਸ਼ਾਰਾ ਵੀ ਕੀਤਾ ਸੀਗਾ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ, ਕਿਤੇ ਸਾਨੂੰ ਪੂਰੇ ਪੰਜਾਬ ਨੂੰ ਤੁਹਾਡੀ ਫੇਰੀ ਤੋਂ ਮਗਰੋਂ ਇਹ ਨਾ ਕਹਿਣਾ ਪੈ ਜੇ, ਅਸੀਂ ਕਹਿਣਾ ਨਹੀਂ ਚਾਹੁੰਦੇ ਸੀਗੇ, ਪਰ ਮੇਰੇ ਖਿਆਲ ਦੇ ਵਿੱਚ ਇਹ ਕਹਿਣਾ ਪਊਗਾ, ਯਾਦ ਕਰਾਉਣਾ ਪਊਗਾ ਕਿ ਕਿਵੇਂ ਪਿਛਲੇ 10.5, 11 ਸਾਲਾਂ ਦੇ ਵਿੱਚ ਇਹ ਆਪਦੇ ਕਾਰਪੋਰੇਟ ਘਰਾਣਿਆਂ ਦਾ ਤਕਰੀਬਨ 15 ਲੱਖ ਕਰੋੜ ਰੁਪਈਆ ਮਾਫ ਹੈ ਜਿਹੜਾ ਉਹ ਕਰ ਚੁੱਕੇ, ਪਰ ਜਦੋਂ ਪੰਜਾਬ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਗੱਲ ਆਉਂਦੀ ਹੈ, ਉਦੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਹੋ ਜਾਂਦਾ ਹੈ। ਜੇ ਮੈਂ ਤੁਹਾਡੇ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਲਿਸਟ ਸ਼ੇਅਰ ਕਰਨ ਲੱਗਾ ਨਾ, ਤੇ 43 ਘਰਾਣੇ ਤਾਂ ਇਹੋ ਜਿਹੇ ਨੇ ਕਿ ਕਈਆਂ ਦੇ ਵਿੱਚ ਇਹੋ ਜਿਹੇ ਨੇ ਕਿ ਇੱਕ ਘਰਾਣੇ ਦਾ ਜੇ ਮਾਫ, ਜਿੰਨਾ ਮਾਫ ਕੀਤਾ ਹੈ, ਉਹ 20,000 ਕਰੋੜ ਨਾਲੋਂ ਵੀ ਵੱਧ ਸੀਗਾ। 20,000 ਕਰੋੜ ਤੱਕ ਦਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਕਰਜ਼ ਹੈ ਜਿਹੜਾ ਉਹ ਮੋਦੀ ਸਾਹਿਬ ਆਪਦੇ ਚਹੇਤਿਆਂ ਦਾ ਉਹ ਮਾਫ ਕਰ ਚੁੱਕੇ, ਪਰ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਦਾ ਦੀ ਘੜੀ ਦੇ ਵਿੱਚ ਮਹਿਜ਼ 1600 ਕਰੋੜ ਦੇਣਾ, ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਕਾਰਾ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ। ਸੋ ਇਸ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਕੰਡੈਮ ਕਰਦੇ ਹਾਂ। ਕੱਲ ਜਿਹੋ ਜਿਹੀ ਇੱਕ ਫੋਟੋ ਆਪ ਕਰਕੇ ਗਏ ਨੇ, ਇਹੀ ਕੰਮ ਪਹਿਲਾਂ ਸ਼ਿਵਰਾਜ ਚੌਹਾਨ ਜੀ ਹੋਣੀਂ ਕਰ ਗਏ ਤੇ ਕੱਲ ਇਹੀ ਮੋਦੀ ਸਾਹਿਬ ਦੀ ਵਿਜ਼ਿਟ ਦੇ ਦੌਰਾਨ ਹੋ ਗਿਆ। ਕੁਝ ਕੁ ਸਾਥੀਆਂ ਨੂੰ ਮੈਨੂੰ ਪਤਾ ਲੱਗਿਆ ਕਿ ਕਿਸਾਨਾਂ ਨੂੰ ਤਾਂ ਉਹ ਵੀ ਚਲੋ ਉਹਨਾਂ ਦੇ ਸ਼ਾਇਦ ਸਿਲੈਕਟਡ ਸੀਗੇ ਸਾਥੀ ਵੀਰ, ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦਾ ਹੀ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ, ਉਹ ਤਾਂ ਸ਼ਾਇਦ 18-19 ਸੀਗੇ, ਪਰ ਬੀਜੇਪੀ ਦੇ ਲੀਡਰਸ ਇੱਕ ਪੋਲੀਟੀਕਲ ਰੈਲੀਆਂ ਨੇ ਜਿਹੜੀਆਂ ਉਹ ਤਕਰੀਬਨ 138-40 ਬੰਦੇ ਲਾਈਨ ਅਪ ਕੀਤੇ ਹੋਏ ਸੀਗੇ। ਇੱਕ ਪੋਲੀਟੀਕਲ ਆਪਦੀ ਸਟੰਟਬਾਜ਼ੀ ਕਰਕੇ ਮੋਦੀ ਸਾਹਿਬ ਮੁੜ ਗਏ। ਮੈਂ ਸਮਝਦਾ ਕਿ ਅਨਫੋਰਚੂਨੇਟ ਹੈ, ਪੰਜਾਬ ਇਸ ਨੂੰ ਸਿਰਿਓਂ ਨਕਾਰਦਾ ਹੈ। ਔਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਤਾਂ ਆਪਦੀ ਆਦਤ ਮੁਤਾਬਕ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਇਹ ਵਰਤਾਰਾ ਕਰ ਦਿੱਤਾ, ਪਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੱਲੇ ਕੱਲੇ ਪੰਜਾਬੀ, ਕੱਲੇ ਕੱਲੇ ਹੜ੍ਹ ਪੀੜਤ ਦੇ ਨਾਲ ਖੜ੍ਹੀ ਹੈ। ਇੱਕ ਦੋ ਦਿਨਾਂ ਦੇ ਵਿੱਚ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜੋ ਛੁੱਟੀ ਮਿਲ ਜਾਣੀ ਹੈ ਸੀਐਮ ਸਾਹਿਬ ਨੂੰ ਹਸਪੀਟਲ ਚੋਂ, ਤੇ ਉਹ ਤੋਂ ਬਾਅਦ ਕੱਲੇ ਕੱਲੇ ਦੀ ਬਾਂਹ ਫੜਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ। ਇਸ ਮੌਕੇ ਮੈਂ ਬੀਜੇਪੀ ਦੇ ਵੀ ਉਹਨਾਂ ਸਟੇਟ ਲੀਡਰਸ ਨੂੰ ਯਾਦ ਕਰਾਉਣਾ ਚਾਹੂੰਗਾ ਕਿ ਜਿਹੜੇ ਜਾਖੜ ਸਾਹਿਬ ਹੋਣੀਂ, ਬਿੱਟੂ ਜੀ ਹੋਣੀਂ, ਅਸ਼ਵਨੀ ਸ਼ਰਮਾ ਜੀ ਹੋਣੀਂ, ਸਾਰੇ ਇੱਕੋ ਹੀ ਗੱਲ ਕਰਦੇ ਸੀ ਕਿ ਜੇ 50,000 ਰੁਪਏ ਏਕੜ ਹੈ ਜਿਹੜਾ ਉਹ ਦਵੇ ਪੰਜਾਬ ਸਰਕਾਰ, ਤੇ ਇਹ ਤਾਂ 50,000, 4.5 ਲੱਖ ਏਕੜ ਹੈ ਜਿਹੜਾ ਉਹ ਨੁਕਸਾਨ ਹੋ ਗਿਆ ਕੱਲੀ ਫਸਲ ਦਾ। 50,000 ਨਾਲ ਮਲਟੀਪਲਾਈ ਕਰ ਲਓ, ਉਹੀ 1600 ਕਰੋੜ ਨਾਲੋਂ ਵੱਧ ਬਣ ਜਾਣਾ ਹੈ। ਹਜ਼ਾਰਾਂ ਘਰਾਂ ਦਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਿਆ। ਉਹ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸਡੀਆਰਐਫ ਦੇ ਨੋਰਮਸ ਨੇ ਉਹਨਾਂ ਨੂੰ ਰਿਵਾਈਜ਼ ਕਰ ਦਿਓ। ਅੱਜ 10 ਦਿਨ ਹੋ ਗਏ, ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ। ਤੇ ਹੁਣ ਉਹ ਐਸਡੀਆਰਐਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ, ਇਹ ਕਹਿ ਤਾਂ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ, ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ, ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਜ਼ 4 ਲੱਖ ਰੁਪਇਆ ਉਹਦੇ ਵਿੱਚ। ਜੇ ਕਿਸੇ ਦੀਆਂ ਲੱਤਾਂ ਟੁੱਟ ਜਾਣ, ਲਿੰਬਸ ਟੁੱਟ ਜਾਣ, ਮਹਿਜ਼ 74,000 ਰੁਪਏ। ਜਿਹੜਾ ਬੰਦਾ ਪਰਮਾਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ, 74 80 ਰੁਪਏ। ਇਸੇ ਤਰੀਕੇ ਨਾਲ ਕਿਸੇ ਦਾ ਘਰ ਪੂਰੇ ਤਰ੍ਹਾਂ ਤਬਾਹ ਹੋ ਜੇ, ਉਹਦਾ 1,20,000 ਰੁਪਇਆ। ਪਾਰਸ਼ਲੀ ਜੇ ਇਹਨਾਂ ਦੇ ਐਸਡੀਆਰਐਫ ਦੇ ਨੋਰਮਸ ਜਿਹਦਾ ਕਹਿ ਕੇ ਗਏ ਨੇ ਕਿ ਇਹ ਪੈਸਾ ਤੁਸੀਂ ਵਰਤੋ, ਜੇ ਪਾਰਸ਼ਲੀ ਕਿਸੇ ਦਾ ਪੱਕਾ ਮਕਾਨ ਉਹ ਟੁੱਟ ਜੇ, ਉਹਦਾ ਨੁਕਸਾਨ ਹੋ ਜੇ, ਉਹ ਤਰੇੜਾਂ ਪੈ ਜਾਣ, ਉਹਦੀ ਛੱਤ ਡਿੱਗ ਜੇ, ਤੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਕਿ ਉਹਨੂੰ 6500 ਰੁਪਏ ਦੇ ਦਿਓ। ਜੇ ਕੱਚਾ ਹੋਵੇ ਤੇ ਕਹਿੰਦੇ ਨੇ 4000 ਰੁਪਏ ਦੇ ਦਿਓ। ਕੀ ਇਹ ਉਹ ਤਾਂ ਕਹਿ ਗਏ ਕਿ ਜੀ ਇਹ ਦੇ ਦਿਓ, ਕੀ ਇਹ ਦੁਬਾਰਾ ਮੁੜ ਕੇ ਇਹ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਗਿਆ, ਕੀ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਪਰ ਦੁਬਾਰਾ ਮੱਲ੍ਹਮ ਲਾਉਣ ਦੀ ਬਜਾਏ ਇਹ ਨਮਕ ਛਿੜਕਣ ਵਾਲਾ ਕੰਮ ਨਹੀਂ ਹੋ ਜਾਊਗਾ? ਇਸੇ ਕਰਕੇ ਕੇਂਦਰ ਦੁਬਾਰਾ ਬੀਜੇਪੀ ਦਾ ਔਰ ਕੇਂਦਰ ਸਰਕਾਰ ਦਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਵਿਰੋਧੀ ਚਿਹਰਾ ਜਿਹੜਾ ਉਹ ਇੱਕ ਵਾਰ ਫੇਰ ਤੋਂ ਨੰਗਾ ਹੋ ਚੁੱਕਾ।
ਹਾਂਜੀ, ਇਹ 'ਚ 12,000 ਆਪਣੇ ਕੋਲ ਐਸਡੀਆਰਐਫ 'ਚ ਟੋਟਲ ਕਿੰਨਾ ਹੈ?
ਉਹ ਤਕਰੀਬਨ ਜੋ 12,000 ਕਹਿ ਕੇ ਥੋੜਾ ਬਹੁਤ ਪਲੱਸ।
ਤੱਕ ਹੈ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਇੱਕ ਜਾਂਦੇ ਜਾਂਦੇ ਤੁਹਾਨੂੰ ਛੋਟੀ ਜਾਣਕਾਰੀ ਅਸੀਂ ਦੇ ਦਈਏ। ਬਹੁਤ ਵੀਰ ਸਾਨੂੰ ਜਿਹੜੇ ਫੋਨ ਕਰਦੇ ਜਾਂ ਵੀਡੀਓ ਭੇਜ ਦਿੰਦੇ ਆ, ਉਹ ਇਸ ਤਰ੍ਹਾਂ ਵੀਡੀਓ ਬਣਾਉਂਦੇ ਨੇ ਇਸ ਤਰ੍ਹਾਂ ਕਰਕੇ ਜਾਂ ਫਿਰ ਇਸ ਤਰ੍ਹਾਂ ਵੀਡੀਓ ਭੇਜਦੇ ਆ, ਉਹ ਕਹਿ ਦਿੰਦੇ ਸਾਡੀ ਨਿਊਜ਼ ਲਾ ਦਿਓ। ਇਸ ਕਰਕੇ ਉਹ ਫਰੇਮ ਦੇ ਵਿੱਚ ਨਿਊਜ਼ ਆ ਜਿਹੜੀ ਨਹੀਂ ਲੱਗਦੀ। ਸੋ ਤੁਹਾਨੂੰ ਅਸੀਂ ਦੱਸ ਦਈਏ, ਇੱਕ ਇੱਕ ਮਿੰਟ ਦੇ ਕਲਿੱਪ ਸਾਨੂੰ ਬਣਾ ਕੇ ਭੇਜਿਆ ਕਰੋ। ਜਦੋਂ ਵੀ ਤੁਸੀਂ ਵੀਡੀਓ ਸ਼ੂਟ ਕਰਨਾ, ਤੁਹਾਡਾ ਮੋਬਾਈਲ ਇਸ ਤਰ੍ਹਾਂ ਹੋਵੇ ਵਧੀਆ ਤਰੀਕੇ ਨਾਲ, ਜਿਹੜੀ ਤੁਸੀਂ ਵੀਡੀਓ ਸਾਡੇ ਤੱਕ ਭੇਜੋਗੇ, ਉਹ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਹ ਤੇ WhatsApp ਚੱਲਦੀ ਆ, ਇਹ ਤੇ ਸਾਨੂੰ ਉਹ ਤੁਸੀਂ ਵੀਡੀਓ ਸੈਂਡ ਕਰ ਸਕਦੇ ਹੋ। ਇਸ ਲਈ ਸਾਡੇ ਚੈਨਲ ਨੂੰ ਵੀਡੀਓ ਦੇਖਣ ਲਈ ਤਾਂ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਿਓ, ਹਰੇਕ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਕਿਸੇ ਵੀ ਤਰ੍ਹਾਂ ਦੀ ਜੇ ਤੁਹਾਡੇ ਕੋਲੋਂ ਵੀਡੀਓ ਨਹੀਂ ਬਣਦੀ ਜਾਂ ਐਮਰਜੈਂਸੀ ਆ, ਜਿਹੜਾ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਸਾਨੂੰ ਫੋਨ ਕਰਕੇ ਵੀ ਤੁਸੀਂ ਬੁਲਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।